2021 ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ, PB 19 number ਹੈ ਜੀ, ਰਿਕਾਰਡ ਚੈੱਕ ਕਰਾ ਕੇ ਬੰਦਾ ਆ ਸਕਦਾ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
18 ਇੰਚ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ। ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ i20। ਇਹ ਹੈਗੀ ਆਸਤਾ ਆਪਸ਼ਨਲ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਹੈ, ਪ੍ਰੋਜੈਕਟਰ ਲਾਈਟਾਂ ਵਾਲੀ, diamond cut alloy wheel, push button start, 6 air bag, steering ਦੇ control, touch panel, wireless charger, back wiper, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਇਹਦੇ ਵਿੱਚ ਵੀਰ ਮੇਰਾ ਨੂੰ ਹੈਵੀ ਡਿਸਕਾਊਂਟ ਮਿਲ ਜੂਗਾ ਕਾਰ ਪਰਚੇਜ਼ ਕਰਨ ਵਾਲਿਆਂ ਨੂੰ, ਕਿਉਂਕਿ ਇਹ ਕਾਰ ਸ਼ੋਰੂਮ ਦੇ ਵਿੱਚ ਲੈਣੀ ਹੋਵੇ 9 ਲੱਖ ਤੇ 25,000 ਰੁਪਏ ਦੀ ਮਿਲਦੀ ਹੈ ਜੀ।
ਠੀਕ ਹੈ ਜੀ। ਹੂੰ ਹੂੰ ਆਪਣੇ ਕੋਲ ਫਿਰ ਕਿੰਨੇ ਦੀ ਹੈ ਬਾਈ?
ਆਪਾਂ ਕਾਰ ਦੇ ਦਿਆਂਗੇ Hyundai ਦੀ ਕਰੇਟਾ, 1.5 E model ਦੇ ਵਿੱਚ ਕਾਰ ਹੈ ਜੀ, ਬਿਲਕੁਲ ਨਵੀਂ ਹੈ, ਸਿਰਫ 4-5 ਮਹੀਨੇ ਪੁਰਾਣੀ ਕਾਰ ਹੈ, 2024 ਮਾਡਲ ਹੈ।
ਕਰੇਟਾ। ਠੀਕ ਹੈ ਜੀ।
ਇਹ ਹੈ ਜੀ NRI ਵੀਰ ਦੀ ਕਾਰ, 2019 ਮਾਡਲ ਹੈ, ਪੇਰ ਨੰਬਰ ਦੇ ਨਾਲ ਆ, ਇਨੋਵਾ ਕ੍ਰਿਸਟਾ, ਸਿੰਗਲ ਇੰਚ ਵੀ ਪੇਂਟ ਨਹੀਂ, 35,000 ਕਿਲੋਮੀਟਰ ਚੱਲੀ ਹੈ।
ਬਾਕੀ ਆਪਾਂ ਲੈਣੇ। ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਵੀਰ ਨੂੰ ਕਹੂੰਗਾ ਅੰਦਰੋਂ ਇੰਟੀਰੀਅਰ ਚੈੱਕ ਕਰਵਾਵੇ, 15,000 ਕਿਲੋਮੀਟਰ ਚੱਲੀ ਵੀ ਹੈ, ਸਪੋਰਟਸ ਮਾਡਲ ਦੇ ਵਿੱਚ ਕਾਰ ਹੈ,
ਠੀਕ ਹੈ ਜੀ। ਠੀਕ ਹੈ। ਲੈ ਵੀ ਦੋਸਤੋ, ਸਪੋਰਟਸ ਮਾਡਲ ਆ, ਛੋਟੀ ਕਾਰ ਆ, ਵੇਖੋ ਤੁਸੀਂ ਯਾਰ, ਤੇ ਹੈ ਵੀ ਜਮਾਂ ਨਵਾਂ ਵਰਗੀ, ਆਟੋ ਗੇਅਰ ਦੇ ਵਿੱਚ ਆ।
ਆਟੋ ਗੇਅਰ ਦੇ ਵਿੱਚ ਹੈ, 15,000 ਹੀ ਚੱਲੀ ਹੈ ਸਰ।
ਠੀਕ ਹੈ ਜੀ। ਲੈ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਉੱਥੇ ਲੈ ਕੇ ਆ ਗਏ ਜਿੱਥੇ ਮਿਲਦੀਆਂ ਗੱਡੀਆਂ ਸਿਰਫ ਤੇ ਸਿਰਫ ਪੰਜਾਬ ਨੰਬਰ ਦੀਆਂ ਤੇ ਹੋਣਗੀਆਂ ਵੀ ਪਹਿਲੇ ਨਾਂ। ਇੱਕ ਵਾਰ ਫਿਰ ਤੋਂ ਆਪਾਂ ਆ ਗਏ ਹਾਂ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਤੇ ਆਜੋ ਹੁਣ ਤੁਹਾਨੂੰ ਮੈਂ ਸਟਾਕ ਚੈੱਕ ਕਰਾਉਣੇ, ਫਿਰ ਆਪਾਂ ਸਣੀ ਬਾਈ ਨਾਲ ਗੱਲਬਾਤ ਕਰਾਂਗੇ, ਫਿਰ ਤੁਹਾਨੂੰ ਕੱਲੀ ਕੱਲੀ ਕਾਰ ਬਾਰੇ ਜਾਣਕਾਰੀ ਦੇਵਾਂਗੇ। ਲੋਨ ਦੀ ਆਪਸ਼ਨ ਵੀ ਹੈਗੀ ਆ, ਪਰ ਤੁਸੀਂ ਗੱਡੀਆਂ ਵੇਖੋ ਯਾਰ, ਜਿਵੇਂ ਆ ਕੀਆ ਖੜੀ ਹੋਈ ਆ, ਫੋਰਚੂਨਰ ਖੜੀ ਹੋਈ ਆ 4x4 manual ਦੇ ਵਿੱਚ ਆ। ਉਸ ਤੋਂ ਬਾਅਦ ਨੋਵਾ ਕ੍ਰਿਸਟਾ ਖੜੀ ਹੋਈ ਆ, ਨੰਬਰ ਵਿਖਾ ਦੇ 3232। ਵਧੀਆ ਕਾਰਾਂ ਸਾਫ਼ ਆ, ਜਿਵੇਂ ਆ ਵਰਨਾ ਤੁਸੀਂ ਵੇਖ ਰਹੇ ਹੋਗੇ, ਉਹ ਕੀਆ ਦੀ ਉੱਧਰ ਖੜੀ ਹੋਈ ਆ ਕਾਰ। ਵਧੀਆ ਵਧੀਆ ਕਾਰਾਂ ਹੋਣ ਵਾਲੀਆਂ, ਸਾਫ਼ ਗੱਡੀਆਂ ਤੇ ਸਵਾਦ ਹੋਣਾ ਵੀਡੀਓ ਵੇਖਣ ਦਾ, ਕਿਉਂਕਿ ਅੱਜ ਵਾਲੀਆਂ ਵੀਡੀਓ ਤੁਹਾਨੂੰ ਜਮਾਂ ਕੱਚੀਆਂ ਗੱਡੀਆਂ ਵਿਖਾਵਾਂਗੇ, ਘੱਟ ਚੱਲੀਆਂ, ਪਹਿਲੇ ਨਾਂ ਤੇ ਤੇ ਪੰਜਾਬ ਨੰਬਰ ਦੀਆਂ, ਕਿਉਂਕਿ ਰੱਖਦੇ ਹੀ ਸਿਰਫ ਤੇ ਸਿਰਫ ਪੰਜਾਬ ਨੰਬਰ ਆਏ। ਤੇ ਆਜੋ ਹੁਣ ਆਪਾਂ ਜਾ ਕੇ ਸਣੀ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਜਿਹੜਾ ਸਟਾਕ ਖੜਾ ਹੋਇਆ ਹੁਣ ਆਪਾਂ ਸਾਰਾ ਚੈੱਕ ਕਰਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਰੇਟ ਇਹਦੇ ਬਾਰੇ। ਆਜੋ ਦੋਸਤੋ, ਆਪਣੇ ਕੋਲੇ ਆ ਗਿਆ ਬਾਈ ਸਣੀ ਤੇ ਆਜੋ ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਫਿਰ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਹੋਰ ਸਣੀ ਬਾਈ, ਕੀ ਹਾਲ ਚਾਲ ਨੇ? ਠੀਕ ਹੈ ਜੀ।
ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਮੈਂ ਕਿਹਾ ਸਟਾਕ ਵੇਖਿਆ, ਸਟਾਕ ਬਣਦਾ ਅੱਜ ਫਿਰ ਤਾਂ ਆਪਣੇ ਕੋਲੇ ਫੁੱਲ ਬੜਾ ਫੁੱਲ ਹੀ ਆ ਬਈ, ਹਨਾ?
ਫੁੱਲ ਬਟਾ ਫੁੱਲ ਸਟਾਕ ਹੈ ਜੀ, ਘੱਟ ਚੱਲੀਆਂ, ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ, ਨਵੀਆਂ, ਮੋਸਟ ਡਿਮਾਂਡੇਬਲ ਕਾਰਾਂ ਵੀ ਜਿਨ੍ਹਾਂ ਦੀ ਡਿਮਾਂਡ ਸਾਰਿਆਂ ਨਾਲੋਂ ਵੱਧ ਹੈ।
ਠੀਕ ਹੈ। ਹੂੰ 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 ਠੀਕ ਹੈ ਜੀ। ਹੂੰ ਹੂੰ
ਤਕਰੀਬਨ ਤਕਰੀਬਨ ਜ਼ਿਆਦਾ ਕਾਰਾਂ ਡੀਜ਼ਲ 'ਚ ਹੀ ਹੈ, ਡੀਜ਼ਲ ਕਾਰਾਂ ਛੋਟੀਆਂ ਬੰਦ ਹੋਣ ਕਰਕੇ ਡੀਜ਼ਲ ਕਾਰਾਂ ਹੀ ਲੈ ਕੇ ਆਏ ਆ, ਘੱਟ ਚੱਲੀਆਂ।
ਹੂੰ ਹੂੰ ਬਿਲਕੁਲ। ਹੂੰ ਹੂੰ
ਲੋਨ ਦੀ ਸੁਵਿਧਾ ਆਪਣੇ ਕੋਲ ਤਕਰੀਬਨ ਜਿਹੜੇ ਵੀ ਪੁਰਾਣੀ ਕਾਰ ਤੇ ਲੋਨ ਕਰਦੇ ਆ ਬੈਂਕ, ਸਾਰਿਆਂ ਦੇ DSA code ਹੈਗਾ ਜੀ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ
HDFC, Kotak Mahindra, Mahindra and Mahindra, AU, ਜਿੰਨੇ ਬੈਂਕ ਵੀ ਲੋਨ ਕਰਦੇ ਆ ਸਾਰਿਆਂ ਕੋਲ ਬੈਂਕ ਤੋਂ ਆਪਣੇ ਕੋਲ ਸੁਵਿਧਾ ਹੈਗੀ ਹੈ ਲੋਨ ਕਰਾਉਣ ਦੀ।
ਹੂੰ ਹੂੰ ਠੀਕ ਹੈ।
ਆਪਣੇ ਕੋਲ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਵਾਸਤੇ ਹੀ ਸੁਵਿਧਾ ਹੈ ਇਹ, ਕਿਉਂਕਿ ਮੰਨ ਲਓ ਲੋਨ ਹਰਿਆਣੇ 'ਚ, ਰਾਜਸਥਾਨ 'ਚ ਵੀ ਹੋ ਜਾਂਦਾ, ਪਰ ਉਹਦੇ ਵਾਸਤੇ ਸਾਡੇ ਕੋਲ ਫੈਸਿਲਿਟੀ ਹੈ ਨਹੀਂ ਗੀ ਉਹਦੇ 'ਚ, ਵੀ ਟਾਈਮ ਜ਼ਿਆਦਾ ਲੱਗ ਜਾਂਦਾ, ਕਸਟਮਰ ਨੂੰ ਕਾਹਲੀ ਹੁੰਦੀ ਹੈ ਕਾਰ ਲੈਣ ਦੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ, ਠੀਕ ਹੈ।
ਸਾਡੇ ਕੋਲ ਜਿੰਨਾ ਵੀ ਸਟਾਕ ਖੜਾ, ਸਾਰੇ ਸਟਾਕ ਦੇ ਵਿੱਚ ਸਿਰਫ ਤੁਹਾਨੂੰ 15 ਤੋਂ 20% ਡਾਊਨ ਪੇਮੈਂਟ ਦੇਣੀ ਪਊਗੀ, ਬਾਕੀ ਆਪਾਂ ਲੋਨ ਕਰਾ ਦਿਆਂਗੇ ਕਾਰ ਦੇ ਵਿੱਚ।
ਠੀਕ ਹੈ।
ਜਿਵੇਂ 10 ਲੱਖ ਦੀ ਕਾਰ ਲੈਂਦੇ ਹੋ, ਤਕਰੀਬਨ 2 ਲੱਖ ਰੁਪਏ ਪਹਿਲਾਂ ਦੇ ਦਿਓ, 8 ਲੱਖ ਦਾ ਲੋਨ ਆਪਾਂ ਮਿਨੀਮਮ ਬੈਂਕ ਤੋਂ ਕਰਵਾ ਦਿਆਂਗੇ।
ਹੂੰ ਹੂੰ
ਤੇ ਕੁਝ ਕਾਰਾਂ ਇਹੋ ਜਿਹੀਆਂ ਵੀ ਹੈਗੀਆਂ ਜੀ ਤੇ 100% ਲੋਨ ਹੀ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਪਲੱਸ ਗੱਲ ਇਦਾਂ, ਕੋਈ ਵੀ ਵੀਰ ਭਰਾ ਮੇਰਾ ਗੱਡੀ ਪਰਚੇਜ਼ ਕਰਦਾ ਸਾਡੇ ਕੋਲੋਂ ਜਾਂ ਗੱਡੀ ਬੁੱਕ ਕਰਦਾ, ਟੋਕਨ ਮਨੀ ਤੋਂ ਬਿਨਾਂ ਗੱਡੀ ਬੁੱਕ ਨਹੀਂ ਹੋਣੀਗੀ।
ਹੂੰ ਹੂੰ ਠੀਕ ਹੈ।
ਮੇਰਾ ਟੈਲੀਫੋਨ ਤੇ ਹਰ ਇੱਕ ਵੀਰ ਦੀ ਕਾਲਿੰਗ ਆਉਂਦੀ ਹੈ ਵੀ ਅਸੀਂ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ ਪਾ ਦਿੰਦੇ ਆ, ਜੇ ਲੋਨ ਹੋ ਗਿਆ ਤਾਂ ਕਾਰ ਲੈ ਲਾਂਗੇ।
ਹੂੰ ਹੂੰ ਹੂੰ
ਅਸੀਂ ਉਹ ਕੰਮ ਨਹੀਂ ਕਰਦੇ। ਸਾਨੂੰ ਟੋਕਨ ਮਨੀ 10-20 ਹਜ਼ਾਰ ਰੁਪਇਆ ਪਾਊਗਾ ਬੰਦਾ, ਫਿਰ ਅਸੀਂ ਲੋਨ ਦੀ ਮਿਹਨਤ ਕਰਾਂਗੇ।
ਠੀਕ ਹੈ। ਠੀਕ ਹੈ।
ਜੇ ਲੋਨ ਹੋ ਗਿਆ ਤਾਂ ਆਪਾਂ ਉਹਨੂੰ ਗੱਡੀ ਡਿਲੀਵਰ ਕਰ ਦਿਆਂਗੇ।
ਹੂੰ ਹੂੰ
ਜੇ ਲੋਨ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤੇ ਲੋਨ ਨਹੀਂ ਹੁੰਦਾ, ਫਿਰ ਆਪਾਂ ਉਹਦੀ ਟੋਕਨ ਮਨੀ ਉਹਨੂੰ ਵਾਪਸ ਕਰ ਦਿਆਂਗੇ।
ਹੂੰ ਹੂੰ ਠੀਕ ਹੈ ਜੀ।
ਪਰ ਜੇ ਲੋਨ ਵੀ ਹੁੰਦਾ, ਬੰਦਾ ਕਹਿੰਦਾ ਮੈਂ ਕਾਰ ਹੀ ਨਹੀਂ ਲੈਂਦਾ, ਫਿਰ ਉਹਦੀ ਟੋਕਨ ਮਨੀ ਨੋਨ ਰਿਫੰਡੇਬਲ ਹੈ, ਫਿਰ ਪੈਸੇ ਵਾਪਸ ਨਹੀਂ ਹੋਣਗੇ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਗੱਲ ਜੋ ਬਾਈ ਨੇ ਆਪਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਦੇ ਦਿੱਤੀ ਹੋਈ ਹੈ ਵੀ ਲੋਨ ਬਾਰੇ ਵੀ ਕਿੱਦਾਂ ਹੋ ਸਕਦਾ, ਕਿਵੇਂ ਹੋ ਸਕਦਾ।
ਹਾਂਜੀ,
ਤੇ ਉਸ ਤੋਂ ਬਾਅਦ ਸਨੀ ਬਾਈ, ਤੁਸੀਂ ਐਂ ਦੱਸ ਦਿਓ ਵੀ ਆਪਣੀ ਜਿਹੜੀ ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਆ ਮੁਕਤਸਰ ਵਿੱਚ ਕਿੱਥੇ ਰਹਿ ਜਾਂਦੀ ਹੈ?
ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਮੁਕਤਸਰ ਚ ਰਹਿ ਜਾਂਦੀ, ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ।
ਠੀਕ ਹੈ। ਠੀਕ ਹੈ ਜੀ।
ਸਾਡੀ Google map ਤੇ ਵੀ ਲੋਕੇਸ਼ਨ ਲਾ ਕੇ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਹੋ।
ਠੀਕ ਹੈ।
ਨਵਾਂ ਨਵਾਂ ਸਟਾਕ ਦੇਖਣ ਵਾਸਤੇ ਸਾਡੇ ਪੇਜ Instagram ਤੇ ਗਣਪਤੀ ਕਾਰਜ਼ ਤੇ Facebook ਤੇ ਗਣਪਤੀ ਆਟੋਜ਼ ਦੇ ਉੱਪਰ ਜਾ ਕੇ ਸਾਡਾ ਤੁਸੀਂ ਸਟਾਕ ਦੇਖ ਸਕਦੇ ਹੋ, ਜਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ ਪਿਆ 99144 23041, ਇਹਦੇ ਵਿੱਚ ਜਾ ਕੇ ਕੈਟਲੌਗ ਤੁਸੀਂ ਇੰਸਟੈਂਟ ਦੇਖ ਸਕਦੇ ਹੋ।
ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਕੈਟਲੌਗ ਸਾਡਾ ਤਕਰੀਬਨ ਅਪਡੇਟ ਹੁੰਦਾ ਰਹਿੰਦਾ, ਜਿਵੇਂ ਜਿਵੇਂ ਸਟਾਕ ਵਾਧਾ ਕਰਦਾ ਰਹਿੰਦਾ ਜੀ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਆ ਜਾਓ। ਸ਼ੀਸ਼ੇ ਵਰਗਾ ਪੀਸ ਕਰੇਟਾ ਦਾ, ਬਾਕੀ ਲੈਣੇ ਜਾਣਕਾਰੀ।
2021 ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ, PB 19 number ਹੈ ਜੀ, ਰਿਕਾਰਡ ਚੈੱਕ ਕਰਾ ਕੇ ਬੰਦਾ ਆ ਸਕਦਾ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
18 ਇੰਚ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਹੈ।
ਠੀਕ ਹੈ ਜੀ।
ਟੌਪ ਵੇਰੀਐਂਟ ਦੇ ਵਿੱਚ ਕਾਰ ਹੈ ਜੀ, SX variant ਦੇ ਵਿੱਚ।
ਠੀਕ ਹੈ।
ਚੱਲੀ ਦੀ ਗੱਲ ਕਰਾਂਗੇ ਵੀ ਮਾਡਲ ਹੈਗੀ 2021, ਚੱਲੀ ਹੋਈ ਹੈ ਸਿਰਫ 20,000 ਕਿਲੋਮੀਟਰ,
ਲੈ ਵੀ ਦੋਸਤੋ, ਲੈਸ ਡਰਿਵਨ, ਸਿਰਫ ਸਿਰਫ 20,000।
20,498 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਪੈਨੋਰਾਮਿਕ ਸਨਰੂਫ ਵਾਲੀ ਹੈ ਜੀ।
ਪੈਨੋਰਾਮਿਕ ਸਨਰੂਫ ਵਾਲੀ ਆ ਇਹ ਕਰੇਟਾ।
ਹਾਂਜੀ, ਆ ਦੇਖੋ, ਪੈਨੋਰਾਮਿਕ ਸਨਰੂਫ ਵਾਲੀ, ਡੀਜ਼ਲ ਦੇ ਵਿੱਚ ਪਹਿਲੇ ਨਾਂ ਤੇ ਹੈ।
ਠੀਕ ਹੈ ਜੀ।
ਵੱਡੀ ਸਕਰੀਨ ਆਂਦੀ ਹੈ ਇਹ ਚ।
ਹੂੰ ਹੂੰ
ਹਾਂਜੀ, ਸਾਰੇ ਫੀਚਰ ਆ ਜਾਂਦੇ ਆ, ਕਰੂਜ਼ ਕੰਟਰੋਲ, ਪੁਸ਼ ਬਟਨ, ਸਾਰੇ ਫੀਚਰ ਆ ਜਾਂਦੇ ਆ। ਪੈਨੋਰਾਮਿਕ ਸਨਰੂਫ ਆ ਜਾਂਦਾ, ਡੀਜ਼ਲ ਦੇ ਵਿੱਚ ਕਾਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ ਜੀ। ਹੂੰ
ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ, SX variant ਨਿਕਲਦਾ 20,50,000 ਰੁਪਏ ਦਾ।
ਠੀਕ ਹੈ ਜੀ।
ਗਣਪਤੀ ਕਾਰ ਬਾਜ਼ਾਰ ਯੈਸ ਨੋ ਦੇ ਵਿੱਚ ਕਾਰ ਦੇ ਦੂਗਾ ਜੀ 14 ਲੱਖ ਰੁਪਏ ਦੀ।
ਠੀਕ ਹੈ ਜੀ।
ਡਿਮਾਂਡ 14.5 ਕਰਾ ਲਓ, 14.25 ਕਰਾ ਲਓ, 14 ਲੱਖ ਰੁਪਏ ਦੀ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ।
ਠੀਕ ਹੈ ਜੀ।
ਸਿੰਗਲ ਇੰਚ ਵੀ ਅਨਟੱਚ ਦੀ, 1 ਕਿਲੋਮੀਟਰ ਵੀ ਮੀਟਰ ਬੈਕ ਦੀ ਸਾਡੀ ਰਿਟਰਨ ਦੇ ਵਿੱਚ ਗਾਰੰਟੀ ਹੋਊਗੀ ਜੀ।
ਹੂੰ ਹੂੰ ਠੀਕ ਹੈ ਜੀ।
ਅਲੋਏ ਟਾਇਰ ਐਕਸਟਰਾ ਲੱਗੇ ਹੋਏ, ਪਲਾਟੀ ਦਾ ਅਲੋਏ ਲੱਗਿਆ 18 ਇੰਚ, ਬਿਲਕੁਲ ਨਵੀਂ ਕਾਰ ਹੈ।
ਹੂੰ ਹੂੰ ਠੀਕ ਹੈ।
ਵੀਰ ਨੂੰ ਕਹੂੰਗਾ ਸਾਰੇ ਪਾਸੇ ਚੈੱਕ ਕਰਾਵੇ। ਸਾਰੀ ਕਾਰ ਦੇ ਵਿੱਚ ਕਿਤੇ ਵੀ ਡੋਟ ਦਾ ਵੀ ਨਿਸ਼ਾਨ ਹੈ ਨਹੀਂਗਾ।
ਠੀਕ ਹੈ ਜੀ। ਦੇਖੋ ਦੋਸਤੋ, ਨਵੀਆਂ ਗੱਡੀਆਂ ਤੁਹਾਨੂੰ ਇੱਥੇ ਮਿਲਣਗੀਆਂ ਗਣਪਤੀ ਕਾਰ ਬਾਜ਼ਾਰ ਤੇ ਵੀ, ਇੱਕ ਡੌਟ ਜਿੰਨਾ ਵੀ ਦਾਗ ਹੈ ਨਹੀਂ ਤੇ ਲੈਸ ਡਰਿਵਨ ਆ ਇਹ। 9084 ਨੰਬਰ ਆ, ਵਧੀਆ ਕੰਡੀਸ਼ਨ ਦੀ ਪਈ ਹੋਈ ਆ ਕਰੇਟਾ, ਪੈਨੋਰਾਮਿਕ sunroof ਵਾਲੀ।
PB 19 ਬਰਨਾਲੇ ਦਾ ਨੰਬਰ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਹੋਰ ਲੈ ਕੇ ਆ ਗਏ ਆਪਾਂ ਨੋਵਾ ਕ੍ਰਿਸਟਾ ਤੇ ਬਾਕੀ ਆਪਾਂ ਲੈਣੇ।
ਇਹ ਹੈ ਜੀ NRI ਵੀਰ ਦੀ ਕਾਰ, 2019 ਮਾਡਲ ਹੈ, ਪੇਡ ਨੰਬਰ ਦੇ ਨਾਲ ਆ ਇਨੋਵਾ ਕ੍ਰਿਸਟਾ, ਸਿੰਗਲ ਇੰਚ ਵੀ ਪੇਂਟ ਨਹੀਂ, 35,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਵੀਰ ਨੂੰ ਕਹੂੰਗਾ ਅੰਦਰੋਂ ਇੰਟੀਰੀਅਰ ਚੈੱਕ ਕਰਵਾਵੇ।
ਠੀਕ ਹੈ ਜੀ।
20 ਮਾਡਲ ਦੇ ਵਿੱਚ ਹੈ, ਮੈਨੂਅਲ ਗੇਅਰ ਦੀ ਕਾਰ।
ਠੀਕ ਹੈ। ਲੈ ਵੀ ਦੋਸਤੋ, ਹੁਣ ਤੋਂ ਇੰਟੀਰੀਅਰ ਤੁਹਾਨੂੰ ਚੈੱਕ ਕਰਵਾ ਦਿੰਦੇ ਆਪਾਂ। ਮੈਨੂਅਲ ਗੇਅਰ ਦੇ ਵਿੱਚ ਆ, 20 ਵੇਰੀਐਂਟ ਆ, ਨੋਵਾ ਕ੍ਰਿਸਟਾ ਬਹੁਤ ਸੋਹਣੀ ਪਈ ਹੋਈ ਆ ਇੰਟੀਰੀਅਰ ਦੀ ਤੇ ਬਾਹਰੋਂ ਵੀ ਗੱਡੀ ਬਹੁਤ ਵਧੀਆ ਪਈ ਹੋਈ ਆ।
ਹਾਲੇ ਤੱਕ ਪੰਨੀਆਂ ਪੁੰਨੀਆਂ ਕੰਪਨੀ ਦੀਆਂ, ਟਾਇਰਾਂ ਦੇ ਮਾਰ ਕੇ ਚੈੱਕ ਕਰਵਾਵਾਂਗੇ ਜੀ, ਨਾਲ ਦੇ ਟਾਇਰ ਹਾਲ ਤੱਕ, ਤੇ ਟਾਇਰ ਪਾਏ ਵੀ ਬਹੁਤ ਵਧੀਆ ਹੋਏ ਆ, ਮੰਨ ਲਓ ਕਿ 70 75 ਪੈਸੇ ਪਏ ਆ ਟਾਇਰ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਨਵੇਂ ਵਰਗੇ ਯਾਰ ਟਾਇਰ ਪਏ ਹੋਏ ਆ, ਗੱਡੀ ਤਾਂ ਨਵੇਂ ਵਰਗੀ ਹੈਗੀ ਆ। ਤੇ ਬਾਕੀ ਆਪਾਂ ਹੁਣ ਲੈਣੇ ਜਾਣਕਾਰੀ ਰੇਟ ਬਾਰੇ।
ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਆਪਾਂ 18,75,000 ਰੁਪਏ ਦੀ।
ਠੀਕ ਹੈ ਜੀ।
14 ਤੋਂ 15 ਲੱਖ ਰੁਪਏ ਦਾ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
ਠੀਕ ਹੈ।
ਪਹਿਲੇ ਨਾਂ ਤੇ ਹੈ, ਪੇਡ ਨੰਬਰ ਦੇ ਨਾਲ, ਸਿੰਗਲ ਇੰਚ ਵੀ ਪੇਂਟ ਨਹੀਂ।
ਠੀਕ ਹੈ।
ਇਹ ਸਾਡੀਆਂ ਕਾਰਾਂ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਵੀਰ ਘੱਟ ਚੱਲੀਆਂ ਤੇ ਨਵੀਆਂ ਕਾਰਾਂ ਹੀ ਪਸੰਦ ਕਰਦੇ ਆ ਜੀ।
ਠੀਕ ਹੈ।
ਮੰਨ ਲਓ ਆਮ ਤੁਹਾਨੂੰ ਕਾਰ 18 19 ਮਾਡਲ ਲੱਖ ਲੱਖ 2-2 ਲੱਖ ਚੱਲੀਆਂ ਮਿਲਣਗੀਆਂ, ਇਹ ਸਿਰਫ 35 36 ਹਜ਼ਾਰ ਚੱਲੀ ਕਾਰ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਲੈਸ ਦੀ ਬਣੀ।
ਠੀਕ ਹੈ ਜੀ, ਵੀ ਲੈਸ ਡਰਾਈਵ ਆ ਗਈ। ਤੇ ਉਸ ਤੋਂ ਬਾਅਦ ਫਿਰ ਆਪਣੀ ਆਹ ਆ ਗਈ ਹੈ ਬਾਈ।
ਇਹ ਹੈ ਜੀ ਛੋਟੀ ਆਟੋਮੈਟਿਕ ਸੈਂਟਰੋ ਕਾਰ, 2000 ਤੇ ਮਾਡਲ ਹੈ 21।
ਠੀਕ ਹੈ ਜੀ। ਹੂੰ ਹੂੰ
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਸਿਰਫ 15,000 ਕਿਲੋਮੀਟਰ ਚੱਲੀ ਵੀ ਹੈ। ਸਪੋਰਟਸ ਮਾਡਲ ਦੇ ਵਿੱਚ ਕਾਰ ਹੈ,
ਠੀਕ ਹੈ। ਲੈ ਵੀ ਦੋਸਤੋ, ਸਪੋਰਟਸ ਮਾਡਲ ਆ, ਛੋਟੀ ਕਾਰ ਆ, ਵੇਖੋ ਤੁਸੀਂ ਯਾਰ, ਤੇ ਹੈ ਵੀ ਜਮਾਂ ਨਵੇਂ ਵਰਗੀ, ਆਟੋ ਗੇਅਰ ਦੇ ਵਿੱਚ ਆ।
ਆਟੋ ਗੇਅਰ ਦੇ ਵਿੱਚ ਹੈ, 15,000 ਹੀ ਚੱਲੀ ਹੈ ਸਿਰਫ, ਬਿਲਕੁਲ ਨਵੀਂ ਹੈ।
ਠੀਕ ਹੈ ਜੀ।
ਚਾਰੇ power window, smart auto gear ਆ ਜਾਂਦਾ, ਬੈਕ ਕੈਮਰਾ, ਟੱਚ ਪੈਨਲ, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ।
ਹੂੰ ਹੂੰ ਠੀਕ ਹੈ ਜੀ। ਫੀਚਰ ਲੈਸ ਗੱਡੀ ਹੈ ਇਹ, ਛੋਟੀ ਵੀ ਵੇਖੋ ਤੁਸੀਂ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਸਨੀ ਬਾਈ ਕੀ ਰੇਟ ਰੱਖਿਆ ਹੋਇਆ ਇਹਦਾ?
ਇਹਦਾ ਰੇਟ ਹੈ ਯੈਸ ਨੋ ਵਾਲਾ ਜੀ 5,40,000 ਰੁਪਏ ਰੇਟ ਹੈ ਜੀ।
ਠੀਕ ਹੈ ਜੀ।
4 ਤੋਂ 4.5 ਲੱਖ ਰੁਪਏ ਤੱਕ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ।
ਠੀਕ ਹੈ।
ਸਿੰਗਲ ਇੰਚ ਵੀ ਅਨਪੇਂਟ ਹੈ, ਮਤਲਬ ਪੇਂਟ ਨਹੀਂ ਹੋਈ ਵੀ।
ਹੂੰ ਹੂੰ
15,000 ਕਿਲੋਮੀਟਰ ਚੱਲੀ ਦੀ, ਮੀਟਰ ਦੀ ਫੁੱਲ ਗਾਰੰਟੀ ਹੈ ਜੀ ਕਾਰ।
ਠੀਕ ਹੈ ਜੀ। ਲੈ ਦੋਸਤੋ, ਗਰੰਟੀਆਂ ਵਾਰੰਟੀਆਂ ਫੁੱਲ ਆ, ਗੱਡੀ ਜਮਾ ਐ ਕੋਕੇ ਵਰਗਾ ਪੀਸ ਆ। ਉਸ ਤੋਂ ਬਾਅਦ ਫਿਰ ਜੇ ਆਪਣੀ ਆਹ ਕਾਰ ਆ ਗਈ ਆ, 6006 ਨੰਬਰ ਆ, ਬਹੁਤ ਸੋਹਣਾ।
ਟੌਪ ਮਾਡਲ ਦੇ ਵਿੱਚ ਔਰਾ ਕਾਰ ਹੈ ਜੀ ਇਹ, ਪੈਟਰੋਲ ਦੇ ਵਿੱਚ, ਸਡਾਨ ਦੇ ਵਿੱਚ ਕਾਰ ਵੀਰ ਮੇਰੇ ਪਸੰਦ ਕਰਦੇ ਆ।
ਠੀਕ ਹੈ ਜੀ।
ਪਹਿਲੇ ਨਾਂ ਤੇ ਹੈ, ਪੇਡ ਨੰਬਰ ਹੈ, ਸਾਰੀ ਗੱਡੀ ਅਨਟੱਚ ਹੈ, ਪੁਸ਼ ਬਟਨ ਸਟਾਰਟ ਹੈ, ਸਟੀਅਰਿੰਗ ਤੇ ਕੰਟਰੋਲ, ਵੱਡਾ ਟੱਚ ਪੈਨਲ, ਕੰਪਨੀ ਅਲੋਏ ਵੀਲ, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਆ।
ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਵੀਰ ਮੇਰਾ ਨੂੰ ਹੈਵੀ ਡਿਸਕਾਊਂਟ ਮਿਲ ਜੂਗਾ ਕਾਰ ਪਰਚੇਜ਼ ਕਰਨ ਵਾਲਿਆਂ ਨੂੰ, ਕਿਉਂਕਿ ਇਹ ਕਾਰ ਸ਼ੋਰੂਮ ਦੇ ਵਿੱਚ ਲੈਣੀ ਹੋਵੇ 9,25,000 ਰੁਪਏ ਦੀ ਮਿਲਦੀ ਹੈ ਜੀ।
ਠੀਕ ਹੈ ਜੀ। ਹੂੰ ਹੂੰ ਆਪਣੇ ਕੋਲ ਫਿਰ ਕਿੰਨੇ ਦੀ ਹੈ ਬਾਈ?
ਆਪਾਂ ਕਾਰ ਦੇ ਦਿਆਂਗੇ ਇੱਕੋ ਯੈਸ ਨੋ ਵਾਲਾ ਪ੍ਰਾਈਸ, 6,25,000 ਰੁਪਏ ਦੀ ਕਾਰ ਦੇ ਦਿਆਂਗੇ।
ਠੀਕ ਹੈ ਜੀ।
ਬੰਦੇ ਦੀ ਅਵੇਲੇਬਿਲਿਟੀ ਬਣਦੀ ਹੋਵੇ 100% ਲੋਨ ਕਰਾ ਦਿਆਂਗੇ ਕਾਰ।
ਸਾਰੇ ਲੋਨ ਕਰਾ ਦੋਗੇ? ਲੈ ਵੀ ਦੋਸਤੋ।
ਬੰਦੇ ਦੀ ਜ਼ਿਆਦਾ ਵਧੀਆ ਸਿਬਲ ਹੋਇਆ ਤਾਂ ਇਸ ਕਾਰ ਦੇ ਉੱਪਰ ਆਪਾਂ 7 ਲੱਖ ਦਾ ਵੀ ਲੋਨ ਕਰਾ ਦਿਆਂਗੇ।
ਹੂੰ ਠੀਕ ਹੈ।
ਵਾਧੇ ਰੁਪਏ ਬੰਦੇ ਨੂੰ ਆਪਾਂ ਆਪਦੇ ਕੋਲੋਂ ਕੈਸ਼ ਦੇ ਦਿਆਂਗੇ, ਕਿਉਂਕਿ ਚੱਲੀ ਸਿਰਫ 22,000 ਹੈ, ਪੈਟਰੋਲ ਦੇ ਵਿੱਚ, ਮੈਨੂਅਲ ਗੇਅਰ ਦੇ ਵਿੱਚ ਕਾਰ ਹੈ, ਪਹਿਲੇ ਨਾਂ ਦੀ ਕਾਰ।
ਠੀਕ ਹੈ ਜੀ। ਹੂੰ ਠੀਕ ਹੈ। ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਆਫਰਾਂ ਗੱਡੀ ਦੇ ਬਹੁਤ ਜ਼ਿਆਦੇ ਆ ਤੇ ਖੜਾ ਪਰ ਸਿੰਗਲ ਪੀਸ ਹੀ ਹੋਇਆ ਹੈ, ਬਹੁਤ ਸੋਹਣੀ ਕਾਰ ਆ, ਸੋਹਣਾ ਹੀ ਨੰਬਰ ਆ। ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਆ i20।
ਉਸ ਤੋਂ ਬਾਅਦ ਆ ਗਈ ਜੀ ਡੀਜ਼ਲ ਕਾਰ, ਡੀਜ਼ਲ ਦੇ ਵਿੱਚ i20।
ਠੀਕ ਹੈ ਜੀ।
ਡੀਜ਼ਲ ਕਾਰਾਂ ਬੰਦ ਹੋ ਚੁੱਕੀਆਂ, ਛੋਟੀ ਕਾਰ ਘੱਟ ਚੱਲੀ, ਬਹੁਤ ਘੱਟ ਮਿਲਦੀ ਹੈ।
ਹੂੰ ਹੂੰ
2018 ਮਾਡਲ ਹੈ, ਸਿਰਫ 24,000 ਚੱਲੀ ਹੈ, ਮੈਗਨਾ ਐਗਜ਼ੀਕਿਊਟਿਵ ਹੈ, ਸਾਰੇ ਫੀਚਰ ਇਹ ਚ ਵੀ ਆ ਜਾਂਦੇ, ਟੱਚ ਪੈਨਲ, ਸਟੀਅਰਿੰਗ ਦੇ ਕੰਟਰੋਲ, ਡਬਲ ਏਅਰ ਬੈਗ, ABS, ਬ੍ਰੇਕਾਂ, ਸਾਰੇ ਫੀਚਰ ਆ ਜਾਂਦੇ ਆ।
ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ। ਠੀਕ ਹੈ ਜੀ।
PB 28 number ਆ, ਦਸੰਬਰ 2018।
ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਯੈਸ ਨੋ ਚ ਕਾਰ ਦੇ ਦਿਆਂਗੇ 6,60,000 ਰੁਪਏ ਦੀ।
ਠੀਕ ਹੈ ਜੀ। ਲੈ ਵੀ ਦੋਸਤੋ, 6,60,000 ਰੁਪਏ ਰੇਟ ਆ।
5 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਈਜ਼ੀਲੀ ਬੈਂਕ ਤੋਂ ਕਰਵਾ ਦਿਆਂਗੇ।
ਠੀਕ ਹੈ।
ਰਿਟਨ ਦੇ ਵਿੱਚ ਗਾਰੰਟੀ ਦੇਵਾਂਗੇ ਜੀ, bumper to bumper single inch we repaint ਹੋਈ ਜਾਂ 1 ਕਿਲੋਮੀਟਰ ਮੀਟਰ ਬੈਕ ਹੋਇਆ ਤਾਂ ਅਸੀਂ ਪੇ ਬੈਕ ਗਾਰੰਟੀ ਹੈ ਸਾਡੀ।
ਠੀਕ ਹੈ। ਲੈ ਵੀ ਦੋਸਤੋ, ਗਾਰੰਟੀ ਫੁੱਲ ਬਟਾ ਫੁੱਲ, ਕਿਉਂਕਿ ਗੱਡੀ ਵੀ ਪੂਰੀ ਵਧੀਆ ਤੇ ਸਾਫ਼ ਪਈ ਹੋਈ ਆ ਇਹ।
ਪਹਿਲੇ ਨਾਂ ਦੀ ਹੈ, 12ਵੇਂ ਮਹੀਨੇ ਦੀ ਕਾਰ ਹੈ।
ਠੀਕ ਹੈ। ਠੀਕ ਹੈ। ਡੀਜ਼ਲ ਦੇ ਵਿੱਚ ਲੈਸ ਡਰਾਈਵਨ ਵੇਖੋ। ਉਸ ਤੋਂ ਬਾਅਦ ਫਿਰ ਆਪਣੀ ਆਹ ਗੱਡੀ ਆ ਗਈ ਆ।
ਉਸ ਤੋਂ ਬਾਅਦ ਆ ਗਈ ਜੀ ਇੰਡੀਆ ਦੇ ਨੰਬਰ 1 XUV ਕਾਰ, Hyundai ਦੀ ਕਰੇਟਾ, 1.5 E model ਦੇ ਵਿੱਚ ਕਾਰ ਹੈ ਜੀ।
ਕਰੇਟਾ। ਠੀਕ ਹੈ ਜੀ।
ਬਿਲਕੁਲ ਨਵੀਂ ਹੈ, ਸਿਰਫ 4-5 ਮਹੀਨੇ ਪੁਰਾਣੀ ਕਾਰ ਹੈ, 2024 ਮਾਡਲ ਹੈ। ਲੁਧਿਆਣੇ ਦਾ ਨੰਬਰ ਹੈ 8118।
ਠੀਕ ਹੈ ਜੀ।
ਐਕਸਟਰਾ ਅਸੈਸਰੀ ਲੱਗੀ ਹੈ 2 ਤੋਂ 2.25 ਲੱਖ ਰੁਪਏ ਦੀ।
ਠੀਕ ਹੈ ਜੀ।
ਕੰਪਨੀ ਦੇ ਅਲੋਏ ਲੱਗੇ ਆ, ਟਾਇਰ ਵੀ ਇੱਕ ਨੰਬਰ ਵੱਡਾ ਲੱਗਾ ਵਾ।
ਠੀਕ ਹੈ ਜੀ।
ਸਟੀਅਰਿੰਗ ਦੇ ਕੰਟਰੋਲ ਕੰਪਨੀ 'ਚ ਲੱਗੇ ਆ, ਵਿਦ ਕਰੂਜ਼ ਕੰਟਰੋਲ ਵਰਕਿੰਗ 'ਚ।
ਲੈ ਵੀ ਦੋਸਤੋ, ਆਇਓ ਅੰਦਰੋਂ ਇੰਟੀਰੀਅਰ ਚੈੱਕ ਕਰਾਉਣੇ ਆ ਤੁਹਾਨੂੰ ਹੁਣ ਫਿਰ।
ਕੰਪਨੀ ਦੇ ਵਿੱਚੋਂ ਹੀ ਬਲੂ ਪੰਕ ਦਾ ਜਿਹੜਾ ਸਿਸਟਮ SX optional ਦੇ ਨਾਲ ਆਂਦਾ ਹੈ, ਉਹੀ ਸਿਸਟਮ ਲੱਗਾ ਵਾ ਇਹਨੂੰ।
ਠੀਕ ਹੈ ਜੀ। ਲੈ ਵੀ ਦੋਸਤੋ, ਆਜੋ ਫਿਰ ਤੁਹਾਨੂੰ ਇੰਟੀਰੀਅਰ ਚੈੱਕ ਕਰਾਉਣ ਲੱਗੇ ਆਪਾਂ ਗੱਡੀ ਦਾ। 8800 ਚੱਲੀ ਹੈ ਤੇ ਇੰਟੀਰੀਅਰ ਵੇਖ ਕੇ ਪਤਾ ਲੱਗਦਾ ਵੀ ਲੈਸ ਡਰਿਵਨ ਆ ਇਹ। ਬਹੁਤ ਵਧੀਆ ਤੇ ਨਵੇਂ ਵਰਗੀ ਪਈ ਹੋਈ ਆ ਕਰੇਟਾ। ਵਿੱਚ ਮਾਈਕ ਮੁਕ ਲੱਗਿਆ ਹੈ ਕਿ ਫੋਨ ਫਾਨ ਦਾ ਵੇਖੋ ਤੁਸੀਂ ਵੀ ਕੋਈ।
ਸਾਰੇ ਸਮਾਨ 2 ਤੋਂ 2.25 ਲੱਖ ਦਾ ਕੰਪਨੀ ਵਿੱਚੋਂ ਹੀ ਇੰਸਟਾਲ ਕਰਾਇਆ ਹੋਇਆ ਹੈ।
ਹੂੰ ਠੀਕ ਹੈ ਜੀ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ। ਯੈਸ ਨੋ ਵਾਲਾ ਪ੍ਰਾਈਸ ਹੈ ਜੀ ਇਸ ਕਾਰ ਦਾ 14 ਲੱਖ ਰੁਪਈਆ।
ਠੀਕ ਹੈ ਜੀ।
13 ਕੁ ਲੱਖ ਰੁਪਏ, 12.5 ਤੋਂ 13 ਲੱਖ ਦਾ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ ਜੀ। ਲੈ ਵੀ
ਸਿਰਫ ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਕਾਰ ਸਾਡੇ ਤੋਂ ਲੈ ਜਾਓ। ਪਹਿਲਾਂ ਆਓ, ਪਹਿਲਾਂ ਪਾਓ। 2 ਲੱਖ ਦੀ ਅਸੈਸਰੀ ਨਾਲ ਐਕਸਟਰਾ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਸਿੰਗਲ ਪੀਸ ਇਹ ਖੜਾ ਹੈ, ਤਾਂ ਹੀ ਕਹਿ ਰਹੇ ਆ ਪਹਿਲਾਂ ਆਓ ਤੇ ਪਹਿਲਾਂ ਪਾਓ। ਤੇ ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਈ ਬਈ।
ਉਸ ਤੋਂ ਬਾਅਦ ਆ ਗਈ ਜੀ i20।
ਠੀਕ ਹੈ।
ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ i20। ਇਹ ਹੈਗੀ ਆਸਤਾ ਆਪਸ਼ਨਲ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਹੈ, ਪ੍ਰੋਜੈਕਟਰ ਲਾਈਟਾਂ ਵਾਲੀ, diamond cut alloy wheel, push button start, 6 air bag, ਸਟੀਅਰਿੰਗ ਦੇ control, touch panel, wireless charger, back wiper, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਸ਼ੇਪ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਹੈ ਨਵੀਂ ਸ਼ੇਪ ਨਾਲੋਂ।
ਠੀਕ ਹੈ ਜੀ।
ਹਾਂਜੀ, ਇਹ ਆਸਤਾ ਆਪਸ਼ਨਲ ਹੈ, ਟੌਪ ਐਂਡ ਵੇਰੀਐਂਟ ਵਿੱਚ ਕੀਲੈਸ ਐਂਟਰੀ ਵਾਲੀ ਕਾਰ।
ਟੌਪ ਐਂਡ। ਠੀਕ ਹੈ। ਲੈ ਵੀ ਦੋਸਤੋ, ਬਹੁਤ ਵਧੀਆ ਕਾਰ ਪਈ ਅੰਦਰੋਂ ਵੀ ਬਾਹਰੋਂ ਤੁਸੀਂ ਵੇਖੇ।
ਚੱਲੀ ਦੀ ਗੱਲ ਕਰਾਂਗੇ, ਸਿਰਫ 22,000 ਚੱਲੀ ਹੈ।
ਠੀਕ।
ਮੰਨ ਲਓ ਮਾਡਲ 2019 ਹੈ, 22,000 ਚੱਲੀ ਹੈ, ਅਨਟੱਚ ਦੀ ਤੇ ਮੀਟਰ ਦੀ ਰਿਟਰਨ ਦੇ ਵਿੱਚ ਗਾਰੰਟੀ ਹੈ।
ਠੀਕ ਹੈ।
ਯੈਸ ਨੋ ਵਾਲਾ ਛੋਟਾ ਜਿਹਾ ਪ੍ਰਾਈਸ ਹੀ ਹੈ ਜੀ। ਯੈਸ ਨੋ ਵਾਲਾ 6,90,000 ਰੁਪਏ ਦੀ ਯੈਸ ਨੋ ਚ ਕਾਰ ਦੇ ਦਿਆਂਗੇ।
ਠੀਕ ਹੈ।
6 ਲੱਖ ਰੁਪਏ ਤੱਕ ਦਾ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਲੋਨ ਕਰਾ ਦਿਆਂਗੇ ਜੀ। ਹਾਂਜੀ,
ਠੀਕ ਹੈ। ਲੈ ਵੀ ਦੋਸਤੋ, ਲੋਨ ਵਗੈਰਾ ਹੋ ਜਾਣਾ, ਆ ਜਾਓ ਤੇ ਚੱਕ ਲਓ ਗੱਡੀ i20।
First owner ਦੀ ਕਾਰ ਹੈ।
ਠੀਕ ਹੈ।
ਸਾਰੇ ਸਟਾਕ ਦੇ ਵਿੱਚ ਤੁਹਾਨੂੰ ਅਸੀਂ ਸਿੰਗਲ ਕਾਰ ਵੀ ਨਹੀਂ ਦੱਸੀ ਜਿਹੜੀ ਸੈਕੰਡ ਓਨਰ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਕੋਲ ਸੈਕੰਡ ਓਨਰ ਦੀ ਕਾਰ ਸਿੰਗਲ ਵੀ ਹੈ ਨਹੀਂ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਵਰਨਾ।
ਉਸ ਤੋਂ ਬਾਅਦ ਆ ਗਈ ਫਿਰ ਤੋਂ ਵਰਨਾ, ਡੀਜ਼ਲ ਵਰਨਾ, ਵਰਨਾ ਬਿਨਾ ਜਮਾ ਹੀ ਨਹੀਂ ਸਰਨਾ।
ਬਿਲਕੁਲ।
SX variant ਆ, ਸਨਰੂਫ ਵਾਲੀ, 66,000 ਚੱਲੀ ਹੈ, ਯੋਕੋਹਾਮਾ ਦੇ ਨਵੇਂ ਟਾਇਰ ਹੈ, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਦੇ ਵਿੱਚ ਹੈ।
ਠੀਕ ਹੈ। ਲੈ ਵੀ ਦੋਸਤੋ, ਹਾਂ, ਠੀਕ ਹੈ ਜੀ।
PB 62 20 57 60 ਜੈਤੋ ਦਾ ਨੰਬਰ ਹੈ, ਕੰਪਨੀ ਰਿਕਾਰਡ ਨਾਲ ਚੱਲੀ ਵੀ ਕਾਰ ਆ, ਨਵੇਂ ਸੀਟ ਕਵਰ ਐਕਸਟਰਾ ਚੜੇ ਹੋਏ ਆ, ਮੈਟਿੰਗ ਹੋਈ ਵੀ ਹੈ ਕਾਰ ਨੂੰ, ਫੁੱਲ ਬੀਮਾ, ਪਹਿਲੇ ਨਾਂ ਦੀ ਕਾਰ ਆ, ਸਨਰੂਫ ਵਾਲੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 11,50,000 ਰੁਪਏ ਦੀ।
ਠੀਕ ਹੈ।
11 ਲੱਖ ਰੁਪਏ ਤੱਕ ਦਾ ਆਪਾਂ ਕੋਸ਼ਿਸ਼ ਕਰਕੇ ਬੈਂਕ ਤੋਂ ਲੋਨ ਕਰਾ ਦਿਆਂਗੇ ਜੀ। ਪਰ ਕੰਡੀਸ਼ਨ ਹੈ ਵੀ ਬੈਂਕ ਦੇ ਵਿੱਚ ਬੰਦੇ ਦੀ ਕੈਪੇਬਿਲਿਟੀ ਬਣਦੀ ਹੋਵੇ ਲੋਨ ਦੀ, ਵੀ ਲੋਨ ਹੁੰਦਾ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ, 11 ਲੱਖ ਦਾ ਹੀ ਲੋਨ ਕਰਾ ਦਿਆਂਗੇ।
ਠੀਕ। ਠੀਕ ਹੈ।
ਕਈ ਵੀਰ ਭਰਾਵਾਂ ਦੇ ਮੇਰੇ ਦੀ ਕੈਪੇਬਿਲਿਟੀ ਨਹੀਂ ਮੰਨਦੀ ਹੁੰਦੀ ਲੋਨ ਦੀ, ਵੀ ਲੋਨ ਉਹਨਾਂ ਨੂੰ ਘੱਟ ਪਾਸ ਹੁੰਦਾ, ਉਹਨੂੰ ਡਾਊਨ ਪੇਮੈਂਟ ਜ਼ਿਆਦਾ ਦੇਣੀ ਪਊਗੀ।
ਹੂੰ ਹੂੰ ਹੂੰ
ਨਹੀਂ ਤਾਂ ਅਸੀਂ 50,000 ਡਾਊਨ ਪੇਮੈਂਟ ਨਾਲ ਹੀ ਕਾਰ ਦੇ ਦਿਆਂਗੇ, 11 ਲੱਖ ਤੱਕ ਦਾ ਬੈਂਕ ਤੋਂ ਆਪਾਂ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ।
ਠੀਕ ਹੈ ਜੀ। ਤੇ ਦੋਸਤੋ, ਲੋਨ ਵੀ ਹੋ ਜਾਣਾ, ਡੀਜ਼ਲ ਦੇ ਵਿੱਚ ਆ, ਸਨਰੂਫ ਵਾਲੀ ਆ, ਵੇਖੋ ਤੁਸੀਂ ਵਰਨਾ ਵੀ।